ਬੰਦੇ ਨੇ ਵੀਹ ਪੱਚੀ ਹਜ਼ਾਰ ਰੁਪਈਆ ਗਾਲਤਾ ਸਾਲ ਡੇਢ ਸਾਲ ਦੇ ਵਿੱਚ ਲਾਈਟਾਂ ਕਰਕੇ। ਲਾਈਟਾਂ ਲੈ ਕੇ ਪਾਉਂਦਾ ਸੀ, ਜਿਹੜੀਆਂ ਆਮ ਚਾਈਨਾਮੇਟ ਮਿਲਦੀਆਂ ਨੇ, ਉਹ ਹੈੱਡਲਾਈਟਾਂ ਪਾ ਦਿੰਦਾ ਸੀ, ਚੱਲਦੀਆਂ ਸੀ ਕਈ ਵਾਰ ਚਾਰ ਪੰਜ ਮਹੀਨੇ ਚੱਲਦੀਆਂ, ਉਸ ਤੋਂ ਬਾਅਦ ਲਾਈਟ ਡਿਮ ਹੋ ਜਾਂਦੀ ਸੀ ਤੇ ਉਦੋਂ ਬਾਅਦ ਫੇਰ ਨਵੀਂ ਲੈ ਕੇ ਪਾ ਦਿੰਦਾ ਸੀ। ਯਾਨੀ ਉਹਨੇ ਤਿੰਨ ਵਾਰ ਹੈੱਡਲਾਈਟਾਂ ਟਿਊਬਾਂ ਚੇਂਜ ਕਰਤੀਆਂ, ਫੌਗ ਲੈਂਪ ਬਦਲਤੇ, ਉਹਨੂੰ ਤਸੱਲੀ ਨਹੀਂ ਹੋਈ, ਚਾਨਣ ਵਧੀਆ ਨਹੀਂ, ਰਿਸਪੌਂਸ ਵਧੀਆ ਨਹੀਂ ਮਿਲਿਆ ਉਹਨੂੰ, ਉਹ ਬਿਲਕੁਲ ਅੱਕ ਗਿਆ। ਆਹ ਸਮਝ ਲਓ ਲਾਈਟਾਂ ਤੋਂ, ਜਿਹੜੀਆਂ ਐਲ ਈ ਡੀ ਲਾਈਟਾਂ ਆਉਂਦੀਆਂ ਨੇ, ਇਹ ਤੋਂ ਬਹੁਤ ਪਰੇਸ਼ਾਨ ਹੋ ਗਿਆ ਸੀ ਉਹ। ਲੈ ਕੇ ਵਿਚਾਰਾ ਪਾਉਂਦਾ ਸੀ, ਛੇ ਮਹੀਨੇ ਚੱਲਦੀਆਂ ਸੀ, ਕੋਈ ਚਾਰ ਮਹੀਨੇ ਚੱਲਦੀਆਂ ਸੀ, ਉਸ ਤੋਂ ਬਾਅਦ ਖਰਾਬ ਹੋ ਜਾਂਦੀਆਂ ਸੀ। ਤੇ ਬਾਈ ਦਾ ਸਪੈਸ਼ਲ ਫੋਨ ਆਇਆ ਆਪਾਂ ਨੂੰ, ਆਇਆ ਤਾਂ ਪਹਿਲਾਂ ਸੈੱਟ ਉਹਨੂੰ ਭੇਜੇ ਨੇ, ਆਹ ਤੀਜੀ ਵਾਰ ਉਹਦੇ ਕੋਲ ਲਾਈਟਾਂ ਜਾ ਰਹੀਆਂ ਨੇ ਆਪਣੀਆਂ, ਲਖਨਊ ਜਾ ਰਹੀਆਂ ਨੇ। ਆਹ ਆਹ ਤੀਜਾ ਸੈੱਟ ਬਾਈ ਨੂੰ ਭੇਜਣ ਲੱਗਿਆ ਮੈਂ। ਇਦੋਂ ਪਹਿਲਾਂ ਭੇਜਿਆ ਸੀ, ਉਹਨੇ ਸਵਿਫਟ 'ਚ ਪਾਇਆ ਸੀਗਾ ਤੇ ਹੁਣ ਫੇਰ ਭੇਜਣ ਰਹੇ ਆ। ਉਹਨੂੰ ਇੰਨਾ ਕੁ ਸੋਹਣਾ ਰਿਸਪੌਂਸ ਲੱਗਿਆ, ਇੰਨਾ ਸੋਹਣਾ ਚਾਨਣ। ਉਹ ਪਹਿਲਾਂ ਭੇਜਿਆ ਸੀ, ਤਕਰੀਬਨ ਚਾਰ ਮਹੀਨੇ ਹੋ ਗਏ, ਚਾਰ ਮਹੀਨੇ ਪਹਿਲਾਂ ਸੈੱਟ ਭੇਜੇ ਸੀ ਉਹਨੂੰ, ਤੇ ਉਹਨੂੰ ਬਹੁਤ ਦੋ ਸੈੱਟ ਭੇਜੇ ਸੀ ਤੇ ਬਹੁਤ ਵਧੀਆ ਚਾਨਣ ਲੱਗਿਆ। ਉਹਨੇ ਸਪੈਸ਼ਲ ਫੋਨ ਕਰਕੇ ਹੁਣ ਫੇਰ ਮੈਨੂੰ ਕਿਹਾ ਵੀ ਬਾਈ ਮੈਨੂੰ ਦੋ ਸੈੱਟ ਹੋਰ ਭੇਜ। ਉਹਨੂੰ ਦੋ ਸੈੱਟ ਮੈਂ ਹੋਰ ਭੇਜ ਰਿਹਾ ਇੱਥੋਂ। ਤੇ ਕਹਿਣ ਦਾ ਮਤਲਬ ਆਹ ਕਿ ਰੀਜਨਲ ਚੀਜ਼ ਪਾਓ, ਵਧੀਆ ਚੀਜ਼ ਪਾਓ। ਹੁਣ ਰੀਜਨਲ ਉਹਨੂੰ ਪਹਿਲਾਂ ਭੇਜਿਆ ਸੀ ਆਪਾਂ ਨੇ ਟੀ ਵੀ ਐਸ ਦਾ ਤੇ ਉਹੀ ਫੇਰ ਭੇਜ ਰਹੇ ਹਾਂ ਉਹਨੂੰ। ਮਾਈ ਟੀ ਵੀ ਐਸ ਦੇ ਫੌਗ ਲੈਂਪ, ਐਲ ਈ ਡੀ ਟਿਊਬਾਂ ਪਹਿਲਾਂ ਭੇਜੀਆਂ ਸੀ ਆਪਾਂ ਨੇ ਦੋ ਸੌ ਬਾਹਠ ਤੇ ਹੁਣ ਭੇਜ ਰਹੇ ਹਾਂ ਇੱਕ ਸੌ ਬਵੰਜਾ। ਆਹ ਦੇਖੋ, ਹੁਣ ਇੱਕ ਸੌ ਬਵੰਜਾ ਉਹਨੂੰ ਭੇਜ ਰਹੇ ਹਾਂ। ਪਹਿਲਾਂ ਭੇਜੇ ਸੀ ਦੋ ਸੌ ਬਾਹਠ ਦੀਆਂ ਟਿਊਬਾਂ ਤੇ ਹੁਣ ਆਹ ਭੇਜ ਰਹੇ ਹਾਂ। ਬਾਈ ਬਹੁਤ ਜ਼ਿਆਦਾ ਖੁਸ਼ ਆ, ਕਹਿੰਦਾ ਵੀਰੇ ਜਦ ਤੋਂ ਲਾਈਟਾਂ ਪਾਈਆਂ ਨੇ ਮੈਂ ਕਿ ਧੰਨ ਧੰਨ ਹੋ ਗਈ, ਨਜ਼ਾਰਾ ਹੀ ਆ ਗਿਆ ਗੱਡੀ ਚਲਾਉਣ ਦਾ। ਨਹੀਂ ਰਾਤ ਨੂੰ ਗੱਡੀ ਚਲਾਉਣ 'ਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀ ਤੇ ਹੁਣ ਜਦ ਤੋਂ ਆਹ ਟਿਊਬਾਂ ਪਾਤੀਆਂ, ਚਾਨਣ ਇੰਨਾ ਸੋਹਣਾ ਇਹਨਾਂ ਦਾ। ਤੇ ਇਹਨਾਂ ਦੀ ਫੁੱਲ ਦੋ ਸਾਲ ਦੀ ਗਾਰੰਟੀ ਆ। ਚਾਨਣ ਡਿਮ ਹੋ ਜਾਵੇ ਜਾਂ ਟਿਊਬ ਫਿਊਜ਼ ਹੋ ਜਾਵੇ, ਤਾਰ ਟੁੱਟ ਜਾਵੇ, ਮੜਕ ਜਾਵੇ, ਟਿਊਬ ਮੈਲਟ ਹੋ ਜਾਵੇ, ਕੁਛ ਵੀ ਹੋ ਜਾਵੇ, ਦੋ ਸਾਲਾਂ ਦੇ ਵਿੱਚ ਜਦੇ ਆਪਾਂ ਬਦਲ ਕੇ ਦਿੰਨੇ ਆ। ਐ ਨਹੀਂ ਵੀ ਇੱਕ ਟਿਊਬ ਖਰਾਬ ਹੋ ਗਈ ਇੱਕੇ ਬਦਲ ਜਾਊ, ਨਾ, ਇੱਕ ਟਿਊਬ ਖਰਾਬ ਹੋ ਗਈ ਦੋਨੇ ਚੇਂਜ ਹੋਣਗੀਆਂ ਤੇ ਉਸੇ ਟਾਈਮ ਹੋਣਗੀਆਂ। ਬਸ ਗਾਰੰਟੀ ਕਾਰਡ ਤੇ ਡੱਬਾ ਤੁਹਾਡੇ ਕੋਲ ਹੋਣਾ ਚਾਹੀਦਾ। ਟਿਊਬਾਂ ਜਦੇ ਚੇਂਜ ਕਰਕੇ ਦਿੰਨੇ ਆ ਆਪਾਂ ਤੇ ਫੁੱਲ ਗਾਰੰਟੀ ਦੋ ਸਾਲ। ਚਾਨਣ ਘੱਟ ਜਾਵੇ, ਕੋਈ ਵੀ ਪ੍ਰੋਬਲਮ ਆਉਂਦੀ ਐਕਸ ਵਾਈ ਜ਼ੈਡ ਤੇ ਆਪਾਂ ਬੈਠੇ ਆ ਉਹਦੇ ਲਈ। ਇਸ ਕਰਕੇ ਬਾਈ ਆ ਫਿਰ ਸਪੈਸ਼ਲ ਅੱਠ ਸੌ ਕਿਲੋਮੀਟਰ ਪੈ ਜਾਂਦਾ, ਸਾਢੇ ਸੱਤ ਸੌ ਅੱਠ ਸੌ ਇੱਥੋਂ ਲਖਨਊ, ਉੱਥੇ ਸੈੱਟ ਭੇਜ ਰਹੇ ਆ ਆਪਾਂ। ਤੀਜਾ ਸੈੱਟ ਆ ਤੇ ਆਹ ਬਾਈ ਨੂੰ ਭੇਜ ਰਹੇ ਆ ਆਪਾਂ, ਉਹਨੂੰ ਬਹੁਤ ਵਧੀਆ ਰਿਸਪੌਂਸ ਲੱਗਿਆ। ਜੇ ਤੁਹਾਨੂੰ ਵੀ ਚਾਹੀਦੀ ਆ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰਿਓ, ਆਪਣਾ ਐਡਰੈਸ ਦਿੱਤਾ ਹੋਇਆ, ਕਮੈਂਟ ਜ਼ਰੂਰ ਕਰਿਓ, ਮੈਸੇਜ ਕਰਿਓ ਤੇ ਲਖਰਾਜ ਮੋਟਰ ਗੈਰੇਜ ਤੇ ਪ੍ਰੋਫਾਈਲ ਤੇ ਆਪਣੇ ਜ਼ਰੂਰ ਮੈਸੇਜ ਕਰਿਓ। ਤੇ ਜੇ ਕਿਸੇ ਵੀਰ ਭਰਾ ਨੂੰ ਲਾਈਟ ਚਾਹੀਦੀ ਹੁੰਦੀ, ਜੇ ਕੋਈ ਆ ਸਕਦਾ ਇੱਥੇ ਤਾਂ ਆ ਕੇ ਵੀ ਸਾਤੋਂ ਪਤਾ ਕਰ ਸਕਦਾ। ਤੇ ਲਾਈਟਾਂ ਦਾ ਚਾਨਣ ਇੱਕ ਨੰਬਰ। ਠੀਕ ਆ ਜੀ, ਧੰਨਵਾਦ।